ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਇੱਕ ਵਾਰ ਫਿਰ ਤੋਂ shiromani akali dal ਅਤੇ ਬੀਜੇਪੀ ਦੇ ਵਿਚਕਾਰ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕਈ ਲੀਡਰ ਜੋ ਹੈ ਇਸ ਗੱਲ ਤੋਂ ਇਨਕਾਰ ਕਰ ਰਹੇ ਨੇ ਤੇ ਕਈ ਲੀਡਰ ਅੰਦਰੋਂ ਅੰਦਰੀ ਖੁਸ਼ ਵੀ ਨੇ। ਹਾਲਾਂਕਿ ਜੇ ਅਸੀਂ ਕੁਝ ਸਮਾਂ ਪਹਿਲਾਂ ਦੀ ਗੱਲ ਕਰ ਲਈਏ ਤਾਂ ਚੌਵੀ ਵਿੱਚ ਵੀ ਇਹ ਸਮਝੌਤਾ ਹੋਣ ਹੀ ਵਾਲਾ ਸੀ, ਪਰ ਹੋ ਨਹੀਂ ਸਕਿਆ। ਕਾਰਨ ਇਸ ਦੇ ਪਿੱਛੇ ਕੀ ਰਹੇ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ। ਪਰ ਹੁਣ ਦੀ ਗੱਲ ਕਰ ਲਈਏ ਤਾਂ ਕੀ sukhbir ਧੜੇ ਦੇ ਲਈ ਜੋ ਹੈ ਬੀਜੇਪੀ ਦੇ ਨਾਲ ਸਮਝੌਤਾ ਕਰਨਾ ਅੱਜ ਵੀ ਜੋ ਹੈ ਫਾਇਦੇ ਦਾ ਸੌਦਾ ਰਹਿ ਸਕਦਾ ਹੈ? ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ। ਕਿ ਜਿਹੜੀ ਬੀਜੇਪੀ ਦੀ ਵੀ ਗੱਲ ਆਪਾਂ ਕਰ ਲਈਏ, ਬੀਜੇਪੀ ਦੇ ਪੱਖ ਤੋਂ ਵੀ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਕੀ ਬੀਜੇਪੀ ਜੋ ਹੈ sukhbir ਧੜੇ ਨਾਲ ਜਾਂ shiromani akali dal ਦੇ ਨਾਲ ਸਮਝੌਤਾ ਕਰਨਾ ਚਾਹੇਗੀ? ਇਹ ਵੱਖ-ਵੱਖ ਸਥਿਤੀਆਂ ਕਹਿ ਕੀ ਰਹੀਆਂ ਨੇ, ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਦੇਖੋ, punjab ਦੀ politics ਦਾ ਇਹ ਬੜਾ ਅਹਿਮ ਤੇ ਬੜਾ ਬਰੀਕ ਮੁੱਦਾ ਹੈ। ਸਾਨੂੰ ਬਹੁਤ ਸਾਰੇ ਪੱਖ ਸਮਝਣੇ ਪੈਣਗੇ। ਭਾਵੇਂ ਸੁਨੀਲ ਜਾਖੜ ਬਹੁਤ ਸਿਆਣੇ ਲੀਡਰ ਨੇ, ਬਹੁਤ ਵੱਡੇ ਕੱਦ ਦੇ ਆਗੂ ਨੇ, ਲੇਕਿਨ ਜਿਸ ਤਰ੍ਹਾਂ ਨਾਲ ਸੁਨੀਲ ਜਾਖੜ ਲਗਾਤਾਰ ਵਕਾਲਤ ਕਰਦੇ ਨੇ ਕਿ akali ਭਾਜਪਾ ਦੇ ਵਿੱਚ shiromani akali dal ਔਰ ਬੀਜੇਪੀ ਨੂੰ ਸਮਝੌਤਾ ਕਰ ਲੈਣਾ ਹੈ, ਜਿਸ ਤਰ੍ਹਾਂ ਉਹ ਨਸੀਹਤਾਂ ਦਿੰਦੇ ਨੇ, ਮੈਨੂੰ ਲੱਗਦਾ ਸੁਨੀਲ ਜਾਖੜ ਨੇ ਵੀ ਗਹਿਰਾਈ 'ਚ ਜਾ ਕੇ ਕਦੀ ਨਹੀਂ ਸੋਚਿਆ ਹੋਣਾ ਕਿ ਆਖਰ shiromani akali dal ਔਰ ਬੀਜੇਪੀ ਦੇ ਵਿੱਚ ਰੇੜਕਾ ਕੀ ਹੈ ਸਮਝੌਤੇ ਦਾ। ਸੁਨੀਲ ਜਾਖੜ ਤਾਂ ਇੰਨੀ ਗੱਲ ਤੋਂ ਨਾਰਾਜ਼ ਹੋ ਗਏ ਸੀ ਕਾਂਗਰਸ ਤੋਂ ਕਿ ਬੀਬੀ ਅੰਬਿਕਾ ਸੋਨੀ ਨੇ ਕਹਿ ਦਿੱਤਾ ਕਿ punjab ਦੇ ਵਿੱਚ sikh ਚਿਹਰਾ ਹੀ ਮੁੱਖ ਮੰਤਰੀ ਹੋਣਾ ਚਾਹੀਦਾ ਹੈ। ਤੇ ਸੁਨੀਲ ਜਾਖੜ ਨੇ ਕਦੀ shiromani akali dal ਦੀਆਂ ਮੰਗਾਂ ਤੇ ਬਰੀਕੀ ਦੇ ਨਾਲ ਕਦੀ ਨਜ਼ਰ ਮਾਰੀ ਹੈ? ਉੱਨੀ ਸੌ ਛਿਆਨਵੇਂ ਵੇਲੇ ਜਦੋਂ ਕਾਲਾ ਦੌਰ ਸੀ punjab ਦੇ ਵਿੱਚ, ਉਦੋਂ shiromani akali dal ਔਰ ਬੀਜੇਪੀ ਨੇ ਨਵਾਂ ਤਜਰਬਾ ਕੀਤਾ। ਉਦੋਂ ਭਾਰਤ punjab ਦੇ ਵਿੱਚ ਭਾਈਚਾਰਕ ਸਾਂਝ ਦਾ ਇੱਕ ਨਾਅਰਾ ਦੇ ਕੇ ਉਹਨਾਂ ਨੇ ਸਮਝੌਤਾ ਕਰ ਲਿਆ। ਉਸ ਵੇਲੇ ਦੀ ਲੋੜ ਸੀ। ਹਾਲਾਂਕਿ punjab 'ਚ ਕਦੀ ਵੀ ਆਪਸੀ ਭਾਈਚਾਰਕ ਸਾਂਝ ਖਤਰੇ 'ਚ ਨਹੀਂ ਰਹੀ। ਹੁਣ ਵੀ ਜਿਵੇਂ ਸੁਨੀਲ ਜਾਖੜ ਕਹਿੰਦੇ ਨੇ ਕਿ punjab 'ਚ ਆਪਸੀ ਭਾਈਚਾਰੇ ਲਈ, ਹਿੰਦੂ sikh ਏਕਤਾ ਲਈ ਜ਼ਰੂਰੀ ਹੈ ਕਿ akali ਬੀਜੇਪੀ ਦਾ ਸਮਝੌਤਾ ਹੋਵੇ, ਅਜਿਹੀਆਂ ਸਥਿਤੀਆਂ ਨਹੀਂ ਹੈ। punjab ਦੇ ਵਿੱਚ ਹਿੰਦੂ ਭਾਈਚਾਰਾ ਔਰ sikh ਭਾਈਚਾਰਾ ਕਿਸੇ ਤਰ੍ਹਾਂ ਦੇ ਮਤਭੇਦ ਨਹੀਂ ਹੈ। ਦੋਵੇਂ ਭਾਈਚਾਰੇ punjab ਦੇ ਵਿੱਚ ਇੱਕੋ ਪਰਿਵਾਰ ਦੀ ਤਰ੍ਹਾਂ ਰਹਿੰਦੇ ਨੇ। ਸੋ ਸੁਨੀਲ ਜਾਖੜ ਉਹਨਾਂ ਨੂੰ ਅਸਲ ਮੁੱਦਿਆਂ ਤੇ ਸੋਚਣਾ ਚਾਹੀਦਾ ਕੀ ਕਦੇ ਉਹਨਾਂ ਨੇ ਬੀਜੇਪੀ ਤੋਂ ਸਹਿਮਤੀ ਲਈ ਹੈ? ਹੁਣ sukhbir badal ਲਈ, shiromani akali dal ਲਈ ਚੌਵੀ ਚ ਸਮਝੌਤਾ ਕਿਉਂ ਨਹੀਂ ਹੋਇਆ? ਇੱਕ ਤਾਂ ਜਿਵੇਂ ਰਖੜਾ ਸਾਹਿਬ ਕਹਿੰਦੇ ਨੇ ਵੀ ਠੀਕ ਹੈ, ਸੀਟਾਂ ਦੀ ਵੰਡ ਦੀ ਗੱਲ ਸਿਰੇ ਨਹੀਂ ਚੜ੍ਹੀ, ਸੱਤ ਪੰਜ ਜਾਂ ਸੱਤ ਛੇ ਜਾਂ ਬਰਾਬਰ ਦੀਆਂ ਸੀਟਾਂ ਦੀ ਗੱਲ ਸਿਰੇ ਨਹੀਂ ਚੜ੍ਹੀ। shiromani akali dal ਔਰ ਬੀਜੇਪੀ 'ਚ ਗੱਲ ਸਿਰੇ ਨਹੀਂ ਚੜਨ ਦਾ ਅਸਲ ਕਾਰਨ ਕੀ ਸੀ? ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਕਹਿ ਦਿੱਤਾ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਰਿਹਾ ਨਹੀਂ ਕੀਤਾ ਜਾ ਸਕਦਾ। ਜਦੋਂ ਤੱਕ ਬਲਵੰਤ ਸਿੰਘ ਰਾਜੋਆਣਾ ਨੇ ਕਦੀ ਇਹ ਹੀ ਨਹੀਂ ਕਿਹਾ ਮੈਂ ਗਲਤੀ ਕੀਤੀ, ਉਹਨੇ ਕਦੀ ਮੁਆਫੀ ਨਹੀਂ ਮੰਗੀ। ਬਲਵੰਤ ਸਿੰਘ ਰਾਜੋਆਣਾ ਹੁਣ ਵੀ ਉਸ ਸਟੈਂਡ ਤੇ ਕਾਇਮ ਹੈ ਤੇ shiromani akali dal ਚਾਹੁੰਦਾ ਹੈ ਕਿ ਕੇਂਦਰ ਬਲਵੰਤ ਸਿੰਘ ਰਾਜੋਆਣਾ ਨੂੰ ਰਿਹਾ ਕਰੇ, ਉਹਦੀ ਫਾਂਸੀ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਕੇ ਉਹਨੂੰ ਰਿਹਾ ਕਰ ਦਿੱਤਾ ਜਾਵੇ। ਅਮਿਤ ਸ਼ਾਹ ਪਾਰਲੀਮੈਂਟ ਦੇ ਵਿੱਚ ਇਹ ਸਟੈਂਡ ਲੈਂਦੇ ਨੇ ਕਿ ਜਿਹੜਾ ਵਿਅਕਤੀ ਭਾਰਤ ਦੀ ਨਿਆਇਕ ਵਿਵਸਥਾ 'ਚ ਭਰੋਸਾ ਨਹੀਂ ਰੱਖਦਾ, ਆਪਣੇ ਕੀਤੇ ਦਾ ਪਛਤਾਵਾ ਨਹੀਂ ਕਰਦਾ, ਉਹਨੂੰ ਕਿਵੇਂ ਰਿਹਾ ਕੀਤਾ ਜਾ ਸਕਦਾ ਹੈ? ਤੇ ਸੁਖਬੀਰ ਸਿੰਘ badal ਉਹਨਾਂ ਨੇ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਨੂੰ ਚੋਣ ਵੀ ਲੜਾਈ ਸੰਗਰੂਰ ਤੋਂ, ਭਾਵੇਂ ਉਹਨਾਂ ਦੀ ਵੀ ਜ਼ਮਾਨਤ ਜ਼ਬਤ ਹੋਈ। shiromani akali dal ਲਈ ਬਲਵੰਤ ਸਿੰਘ ਰਾਜੋਆਣਾ ਇੱਕ ਵੱਡਾ ਮੁੱਦਾ ਹੈ। ਬਾਰ-ਬਾਰ ਇਹ ਗੱਲ ਆਉਂਦੀ ਹੈ ਕਿ shiromani akali dal ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾ ਸਕਦਾ ਹੈ ਜੇਲ੍ਹ 'ਚ ਬੈਠੇ ਬਲਵੰਤ ਸਿੰਘ ਰਾਜੋਆਣਾ ਨੂੰ, ਔਰ ਲਗਾਤਾਰ ਹਰਜਿੰਦਰ ਸਿੰਘ ਧਾਮੀ ਬਲਵੰਤ ਸਿੰਘ ਰਾਜੋਆਣਾ ਨੂੰ ਮਿਲ ਕੇ ਆਉਂਦੇ ਨੇ, ਸਲਾਹ ਮਸ਼ਵਰਾ ਕਰਦੇ ਨੇ। ਜਦੋਂ ਕਦੀ ਬਲਵੰਤ ਸਿੰਘ ਰਾਜੋਆਣਾ ਨੇ ਹੜਤਾਲ ਕੀਤੀ ਜਾਂ ਭੁੱਖ ਹੜਤਾਲ ਕੀਤੀ ਤਾਂ ਜੂਸ ਵੀ ਪਿਲਾ ਕੇ ਆਏ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਸਮਝਾ ਬੁਝਾ ਕੇ। ਬਲਵੰਤ ਸਿੰਘ ਰਾਜੋਆਣਾ ਚਾਹੁੰਦਾ ਹੈ ਕਿ ਜਿਹੜੀ ਪਟੀਸ਼ਨ ਪਾਈ ਹੋਈ ਹੈ ਉਹਨਾਂ ਦੇ ਹੱਕ 'ਚ ਐਸਜੀਪੀਸੀ ਵੱਲੋਂ, ਉਹ ਵਾਪਸ ਲਈ ਜਾਵੇ। ਚਲੋ ਇਹ ਮਸਲੇ ਤਾਂ ਚੱਲੀ ਜਾ ਰਹੇ ਨੇ, ਪਰ ਅਸਲ 'ਚ ਇਹ ਮਸਲਾ ਮੁੱਖ ਮਸਲਾ ਹੈ ਬੀਜੇਪੀ ਔਰ akali dal ਦੇ ਨਵੇਂ ਸਿਰਿਓਂ ਸਮਝੌਤੇ 'ਚ ਕਿ ਸੁਨੀਲ ਜਾਖੜ ਮਨਾ ਲੈਣਗੇ ਭਾਰਤ ਦੀ ਕੇਂਦਰ ਸਰਕਾਰ ਨੂੰ ਵੀ ਬਲਵੰਤ ਸਿੰਘ ਰਾਜੋਆਣਾ ਨੂੰ ਤੁਸੀਂ ਰਿਹਾ ਕਰੋ। shiromani akali dal ਦੀ ਕੋਰ ਕਮੇਟੀ ਜਾਂ ਵਰਕਿੰਗ ਕਮੇਟੀ ਨੇ, ਵੱਡੀ ਕਮੇਟੀ ਨੇ ਫੈਸਲਾ ਕੀਤਾ ਸੀ ਮੀਟਿੰਗ ਕਰਕੇ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਕਿ ਭਾਰਤੀ ਜਨਤਾ ਪਾਰਟੀ ਨੂੰ ਸਾਡੇ ਸਿੱਖ ਕੈਦੀ ਰਿਹਾ ਕਰਨੇ ਪੈਣਗੇ, ਔਰ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਸਿੱਖ ਕੈਦੀ ਉਹ ਨੇ ਜਿਹੜੇ ਖਾੜਕੂਵਾਦ ਦੀ ਲਹਿਰ ਦੇ ਸਮੇਂ ਜਿਨ੍ਹਾਂ ਤੇ ਕੇਸ ਪਏ ਤੇ ਉਹ ਜੇਲ੍ਹਾਂ ਦੇ ਵਿੱਚ ਗਏ, ਉਹਨਾਂ ਨੂੰ ਸਜ਼ਾਵਾਂ ਹੋਈਆਂ। ਹੁਣ ਬੀਜੇਪੀ ਅੱਜ ਦੇ ਹਾਲਾਤਾਂ ਦੇ ਵਿੱਚ ਵੀ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਲਈ ਸਹਿਮਤੀ ਨਹੀਂ ਹੋ ਸਕ ਨਹੀਂ ਸਹਿਮਤ ਹੋ ਸਕਦੀ, ਜਿਵੇਂ ਅਮਿਤ ਸ਼ਾਹ ਦਾ ਪਾਰਲੀਮੈਂਟ ਦੇ ਵਿੱਚ ਬਿਆਨ ਹੈ। ਹਾਲਾਂਕਿ ਬਾਕੀ ਸਿੱਖ ਕੈਦੀਆਂ ਦੀ ਰਿਹਾਈ ਲਈ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਕਿਹਾ ਸੀ, ਉਹ ਬੀਜੇਪੀ ਦੇ ਏਜੰਡੇ ਤੇ ਨੇ ਕਿ ਉਹ ਉਹਨਾਂ ਸਿੱਖ ਕੈਦੀਆਂ ਨੂੰ ਜ਼ਰੂਰ ਰਿਹਾ ਕਰਨਾ ਚਾਹਣਗੇ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ। ਪਰ ਭਾਰਤੀ ਜਨਤਾ ਪਾਰਟੀ ਉਹਨਾਂ ਸਿੱਖ ਕੈਦੀਆਂ ਦੀ ਰਿਹਾਈ shiromani akali dal ਦੇ ਖਾਤੇ ਕਿਉਂ ਪਾਏਗੀ? ਕੇਂਦਰ 'ਚ ਤੀਜੀ ਵਾਰੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਬੀਜੇਪੀ ਨੂੰ ਪਤਾ ਹੈ ਕਿ ਅਗਰ ਬੀਜੇਪੀ ਸਿੱਖ ਕੈਦੀਆਂ ਦੀ ਰਿਹਾਈ ਕਰਦੀ ਹੈ shiromani akali dal ਨਾਲ ਗੱਠਜੋੜ ਤੋਂ ਬਿਨਾਂ, ਤੇ ਫਿਰ ਇਹ ਸੁਨੇਹਾ punjab 'ਚ ਵੀ ਜਾਊਗਾ ਕਿ ਬੀਜੇਪੀ ਨੇ ਸਿੱਖ ਕੈਦੀ ਰਿਹਾ ਕੀਤੇ ਹੈ। ਔਰ ਅਗਰ shiromani akali dal ਦੇ ਨਾਲ ਸਮਝੌਤੇ ਦੀਆਂ ਸ਼ਰਤਾਂ ਦੇ ਰੂਪ 'ਚ ਸਿੱਖ ਕੈਦੀ ਰਿਹਾ ਕੀਤੇ ਜਾਣਗੇ ਤੇ ਫਿਰ ਉਹਦਾ ਸਿਆਸੀ ਲਾਹਾ shiromani akali dal ਖੱਟੇਗਾ ਤੇ ਬੀਜੇਪੀ shiromani akali dal ਨੂੰ ਤਕੜਾ ਕਰਕੇ ਸਮਝੌਤਾ ਕਰਨ ਲਈ ਨਹੀਂ ਆਏਗੀ, ਕਿਉਂਕਿ ਬੀਜੇਪੀ ਹੁਣ ਵੱਡੇ ਭਰਾ ਦੀ ਭੂਮਿਕਾ ਚ ਆਉਣਾ ਚਾਹੁੰਦੀ ਹੈ। ਬੀਜੇਪੀ ਤੇਈ ਸੀਟਾਂ ਤੇ ਚੋਣਾਂ ਲੜਨ ਵਾਲੀ ਪਾਰਟੀ ਨਹੀਂ ਹੈ। ਲੋਕ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ punjab 'ਚ ਤੀਜੀ ਪਾਰਟੀ ਬਣੀ ਹੈ। ਨੰਬਰ ਇੱਕ ਤੇ ਕਾਂਗਰਸ ਛੱਬੀ ਦਸ਼ਮਲਵ ਤਿੰਨ ਜ਼ੀਰੋ ਪਰਸੈਂਟ ਵੋਟ ਸ਼ੇਅਰ, ਨੰਬਰ ਦੋ ਤੇ ਆਮ ਆਦਮੀ ਪਾਰਟੀ ਛੱਬੀ ਦਸ਼ਮਲਵ ਜ਼ੀਰੋ ਦੋ ਪਰਸੈਂਟ ਵੋਟ ਸ਼ੇਅਰ ਔਰ ਤੀਸਰੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਅਠਾਰਾਂ ਦਸ਼ਮਲਵ ਪੰਜ ਛੇ ਪਰਸੈਂਟ ਵੋਟ ਸ਼ੇਅਰ ਔਰ shiromani akali dal ਤਾਂ ਸਾਢੇ ਤੇਰਾਂ ਪਰਸੈਂਟ ਤੇ ਆ ਗਿਆ, ਚੌਥੇ ਨੰਬਰ ਤੇ ਆ ਗਿਆ ਔਰ ਬਾਈ ਦੀਆਂ ਚੋਣਾਂ ਦੇ ਮੁਕਾਬਲੇ ਪੰਜ ਪਰਸੈਂਟ ਹੋਰ ਘਟ ਗਿਆ shiromani akali dal. ਜਦਕਿ ਭਾਰਤੀ ਜਨਤਾ ਪਾਰਟੀ, ਮੈਂ ਕੁਝ ਅੰਕੜੇ ਕੱਢ ਕੇ ਰੱਖੇ ਨੇ ਭਾਰਤੀ ਜਨਤਾ ਪਾਰਟੀ ਦੇ, ਜਦਕਿ ਭਾਰਤੀ ਜਨਤਾ ਪਾਰਟੀ ਤਾਂ ਨੌ ਦਸ਼ਮਲਵ ਤਰੇਹਠ ਪਰਸੈਂਟ ਵੋਟ ਸ਼ੇਅਰ ਸੀ ਵੀਹ ਸੌ ਉੱਨੀ 'ਚ ਤੇ ਚੌਵੀ 'ਚ ਹੋ ਗਿਆ ਅਠਾਰਾਂ ਦਸ਼ਮਲਵ ਪੰਜ ਪਰਸੈਂਟ। ਸੋ ਭਾਰਤੀ ਜਨਤਾ ਪਾਰਟੀ ਨੇ ਚੌਵੀ ਦੀਆਂ ਚੋਣਾਂ ਦੇ ਵਿੱਚ punjab ਦੇ ਵਿੱਚ ਤਿੰਨ ਹਲਕੇ ਨੇ ਜਿੱਥੇ ਬੀਜੇਪੀ ਦੂਸਰੇ ਨੰਬਰ ਤੇ ਰਹੀ ਹੈ। shiromani akali dal ਦੀਆਂ ਦਸ ਲੋਕ ਸਭਾ ਸੀਟਾਂ ਚੋਂ ਜ਼ਮਾਨਤ ਜ਼ਬਤ ਹੋਈ ਹੈ ਤੇਰਾਂ ਚੋਂ, ਭਾਵੇਂ ਬੀਬੀ ਹਰਸਿਮਰਤ ਕੌਰ ਜਿੱਤੀ ਹੈ, ਤੇਰਾਂ ਚੋਂ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੈ shiromani akali dal ਦੀ ਔਰ ਬੀਜੇਪੀ ਤਿੰਨ ਸੀਟਾਂ ਤੇ ਦੂਜੇ ਨੰਬਰ ਤੇ ਰਹੀ ਹੈ। ਅੰਮ੍ਰਿਤਸਰ, ਮਾਫ ਕਰਨਾ, ਦੂਜੇ ਨੰਬਰ ਤੇ ਜਿਹੜੀ ਬੀਜੇਪੀ ਰਹੀ ਹੈ, ਜਲੰਧਰ ਬੀਜੇਪੀ ਦੂਜੇ ਨੰਬਰ ਤੇ ਰਹੀ ਹੈ, ਲੁਧਿਆਣੇ ਰਵਨੀਤ ਸਿੰਘ ਬਿੱਟੂ ਦੂਸਰੇ ਨੰਬਰ ਤੇ ਰਿਹਾ ਔਰ ਗੁਰਦਾਸਪੁਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੂਸਰੇ ਨੰਬਰ ਤੇ ਰਹੀ ਹੈ ਔਰ ਤੀਜੇ ਨੰਬਰ ਤੇ ਰਹੀ ਹੈ ਛੇ ਲੋਕ ਸਭਾ ਹਲਕਿਆਂ 'ਚ। ਅੰਮ੍ਰਿਤਸਰ 'ਚ ਤੀਜੇ ਨੰਬ ਤੀਜੇ ਨੰਬਰ ਤੇ ਰਹੀ, ਅਨੰਦਪੁਰ ਸਾਹਿਬ ਤੀਜੇ ਨੰਬਰ ਤੇ ਰਹੀ, ਫਤਿਹਗੜ੍ਹ ਸਾਹਿਬ ਤੀਜੇ ਨੰਬਰ ਤੇ ਰਹੀ, ਫਿਰੋਜ਼ਪੁਰ ਤੀਜੇ ਨੰਬਰ ਤੇ, ਹੁਸ਼ਿਆਰਪੁਰ ਔਰ ਪਟਿਆਲਾ। ਸੋ ਬੀਜੇਪੀ ਨੌ ਹਲਕਿਆਂ ਦੇ ਵਿੱਚ shiromani akali dal ਨਾਲੋਂ ਅੱਗੇ ਰਹੀ ਹੈ ਔਰ shiromani akali dal ਦੀ ਦਸ ਹਲਕਿਆਂ 'ਚ ਜ਼ਮਾਨਤ ਜ਼ਬਤ ਹੋਈ ਹੈ। ਹੁਣ ਸੁਨੀਲ ਜਾਖੜ ਜਿਹੜੀ ਗੱਲ ਕਰਦੇ ਨੇ, ਮੈਨੂੰ ਇਹ ਲੱਗਦਾ ਹੈ ਕਿ shiromani akali dal ਦੇ ਲਈ ਵੀ ਉਹ ਓਡੀ ਚਿੰਤਾ ਵਾਲਾ ਵਿਸ਼ਾ ਹੈ ਕਿ ਜਦੋਂ ਅੱਜ sukhbir Singh badal shiromani akali dal ਦਾ ਨਵੇਂ ਸਿਰੇ ਤੋਂ ਪ੍ਰਧਾਨ ਬਣਿਆ, ਬਾਵਜੂਦ ਇਸ ਦੇ ਕਿ ਸੱਤ ਮੈਂਬਰੀ ਕਮੇਟੀ ਨੂੰ shiromani akali dal ਨੇ ਇਸ shiromani akali dal ਨੇ ਉਸ ਤਰ੍ਹਾਂ ਨਾਲ ਮਾਨਤਾ ਨਹੀਂ ਦਿੱਤੀ ਜਿਵੇਂ ਕਮੇਟੀ ਦੇ ਮੈਂਬਰ ਚਾਹੁੰਦੇ ਸੀ। ਭਾਵੇਂ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਅਸਤੀਫਾ ਦੇ ਗਏ, ਪੰਜ ਮੈਂਬਰੀ ਕਮੇਟੀ sukhbir Singh badal ਦੀ ਪ੍ਰਧਾਨਗੀ ਨੂੰ ਨਹੀਂ ਮੰਨਦੀ, ਇਹਨਾਂ ਦੀ ਕੀਤੀ ਗਈ ਮੈਂਬਰਸ਼ਿਪ ਨੂੰ ਨਹੀਂ ਮੰਨਦੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਨਿਕਲੀ, ਔਰ ਬਹੁਤ ਵੱਡੀ ਲੀਡਰਸ਼ਿਪ akali dal ਦੀ ਉਸ ਪਾਸੇ ਵੀ ਖੜੀ ਹੈ। ਸੁਧਾਰ ਲਹਿਰ ਦੇ ਲੀਡਰ ਸਾਰੇ ਉੱਧਰ ਖੜੇ ਹੈ। ਹੋਰ ਬਹੁਤ ਸਾਰੇ ਲੀਡਰ ਨੇ akali dal ਦੇ ਜਿਨ੍ਹਾਂ ਨੇ ਭਰਤੀ ਦੀਆਂ ਕਾਪੀਆਂ ਭਰੀਆਂ, ਬਹੁਤ ਸਾਰੇ ਐਸਜੀਪੀਸੀ ਦੇ ਮੈਂਬਰ ਵੀ ਨੇ। shiromani akali dal ਅਗਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸਾਢੇ ਤੇਰਾਂ ਪਰਸੈਂਟ ਲੈ ਕੇ ਗਿਆ ਹੈ ਤੇ ਸੁਧਾਰ ਲਹਿਰ ਦੇ ਲੀਡਰਾਂ ਦਾ ਚਲੇ ਜਾਣਾ, ਪੰਜ ਮੈਂਬਰੀ ਕਮੇਟੀ ਦੀ ਭਰਤੀ ਬਹੁਤ ਵੱਡੀ ਗਿਣਤੀ 'ਚ ਹੋਣਾ, ਚੌਦਾਂ ਪੰਦਰਾਂ ਲੱਖ ਤੋਂ ਪਾਰ ਭਰਤੀ ਦੀਆਂ ਕਾਪੀਆਂ ਲਗਭਗ ਵਾਪਸ ਆ ਚੁੱਕੀਆਂ ਨੇ। ਇਹਦਾ ਮਤਲਬ ਹੈ ਇਹ ਉਹ ਵੋਟਰ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ shiromani akali dal ਨੂੰ ਪੁਨਰ ਸੁਰਜੀਤ ਹੋਇਆ ਵੇਖਣਾ ਚਾਹੁੰਦਾ ਹੈ। ਇਹਦਾ ਮਤਲਬ ਹੈ sukhbir badal ਧੜੇ ਦਾ ਸਾਥ ਇੱਕ ਵੱਡਾ ਵੋਟ ਬੈਂਕ ਛੱਡ ਗਿਆ। ਜਿਹੜੀ ਭਰਤੀ ਪੰਜ ਮੈਂਬਰੀ ਕਮੇਟੀ ਦੀ ਹੋਈ ਹੈ, ਇਹਦੇ ਚੋਂ ਬਹੁਤ ਵੱਡਾ ਵੋਟ ਬੈਂਕ ਉਹ ਮੰਨਿਆ ਜਾ ਸਕਦਾ ਜਿਹੜਾ ਪਹਿਲਾਂ ਇਸੇ shiromani akali dal ਦੇ ਨਾਲ ਖੜਾ ਸੀ, ਜਿਹਦੇ ਚ ਪ੍ਰਧਾਨ ਕਦੀ ਮਾਸਟਰ ਤਾਰਾ singh, ਕਦੇ ਪ੍ਰਕਾਸ਼ singh badal ਤੇ ਕਦੇ ਸੁਖਬੀਰ singh badal ਰਹੇ ਨੇ। ਇਹਦਾ ਮਤਲਬ ਹੈ ਸੁਖਬੀਰ singh badal ਦੇ ਲਈ ਆਉਂਦੀਆਂ ਚੋਣਾਂ ਦੇ ਵਿੱਚ ਜਿਹੜੀਆਂ ਹੁਣ ਵੀ ਲਗਾਤਾਰ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, ਪਹਿਲਾ ਟੀਚਾ sukhbir badal ਲਈ ਇਹ ਬਣਿਆ ਹੋਇਆ ਹੈ ਕਿ ਮੈਂ ਇਹ ਠੱਪਾ ਉਤਾਰਨਾ ਹੈ ਕਿ ਮੈਂ ਜ਼ਮਾਨਤ ਜ਼ਬਤ ਵਾਲਾ ਪ੍ਰਧਾਨ ਨਹੀਂ ਹਾਂ। sukhbir badal ਤੇ ਸਭ ਤੋਂ ਵੱਡਾ ਠੱਪਾ ਇਸ ਵਕਤ ਇਹ ਹੈ ਕਿ ਉਹ ਜ਼ਮਾਨਤ ਜ਼ਬਤ ਹੋ ਰਹੀ ਹੈ ਉਹਦੀ ਅਗਵਾਈ ਦੇ ਵਿੱਚ। ਲੋਕ ਸਭਾ 'ਚ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋਣੀ, ਜਲੰਧਰ ਜ਼ਿਮਨੀ ਚੋਣ 'ਚ ਜ਼ਮਾਨਤ ਜ਼ਬਤ, ਲੁਧਿਆਣੇ ਜ਼ਿਮਨੀ ਚੋਣ 'ਚ ਜ਼ਮਾਨਤ ਜ਼ਬਤ। ਇਹ ਜਿਹੜਾ ਠੱਪਾ ਲੱਗਿਆ ਜ਼ਮਾਨਤ ਜ਼ਬਤ ਦਾ sukhbir badal ਤੇ ਬਤੌਰ shiromani akali dal ਦੇ ਪ੍ਰਧਾਨ, ਇਹ ਚਿੰਤਾ ਵਾਲਾ ਵਿਸ਼ਾ ਹੈ। ਔਰ ਇਹਨਾਂ ਹਾਲਾਤਾਂ 'ਚ ਕੀ ਸੁਖਬੀਰ singh badal, shiromani akali dal, ਅਗਰ ਮੰਨ ਵੀ ਲਈਏ ਕਿ ਜਾਖੜ ਦੀ ਗੱਲ 'ਚ ਵਜ਼ਨ ਹੈ, ਜਾਖੜ ਨੂੰ ਭਾਜਪਾ ਨੇ ਕੇਂਦਰ ਤੋਂ ਕਿਹਾ ਕਿ ਤੁਸੀਂ ਇਸ ਤਰ੍ਹਾਂ ਦੇ ਬਿਆਨ ਦਿਓ, ਅਸੀਂ ਸਮਝੌਤਾ ਕਰਨਾ ਚਾਹੁੰਦੇ ਹਾਂ sukhbir badal ਨਾਲ, ਹਾਲਾਂਕਿ ਅਜਿਹਾ ਹੈ ਨਹੀਂ। ਜਾਖੜ ਦੀ ਆਪਣੀ ਸਥਿਤੀ ਬਹੁਤੀ ਜ਼ਿਆਦਾ ਚੰਗੀ ਨਹੀਂ ਹੈ ਭਾਰਤੀ ਜਨਤਾ ਪਾਰਟੀ 'ਚ। ਅਗਰ ਅਗਰ ਸੁਨੀਲ ਜਾਖੜ ਤੇ ਐਡਾ ਵੱਡਾ ਭਰੋਸਾ ਭਾਰਤੀ ਜਨਤਾ ਪਾਰਟੀ ਨੇ ਕੀਤਾ ਹੁੰਦਾ ਤੇ ਅਸ਼ਵਨੀ ਸ਼ਰਮਾ ਵਰਕਿੰਗ ਪ੍ਰਧਾਨ ਨਹੀਂ ਸੀ ਲਾਏ ਜਾਣੇ। ਸੋ ਸੁਨੀਲ ਜਾਖੜ ਜਿਹੜੀ ਗੱਲ ਕਰਦੇ ਨੇ, ਅਗਰ sukhbir badal ਸਮਝੌਤਾ ਕਰ ਲੇ ਬਲਵੰਤ ਸਿੰਘ ਰਾਜੋਆਣਾ ਦੀ ਮੰਗ ਨੂੰ ਪਾਸੇ ਕਰਕੇ, ਤੇ ਕਿੱਥੇ ਖੜਦਾ shiromani akali dal? ਕੀ ਜਥੇਦਾਰ ਧਾਮੀ ਜੇਲ੍ਹ 'ਚ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਜਾ ਸਕਦਾ ਉਹਨਾਂ ਹਾਲਾਤਾਂ 'ਚ? ਔਰ ਕਿਸਾਨੀ, ਬੀਜੇਪੀ ਦੀ ਹਜੇ ਤੱਕ ਕਿਸਾਨੀ ਨਾਲ ਸਹਿਮਤੀ ਨਹੀਂ ਬਣੀ। ਐਮਐਸਪੀ ਦੇ ਲੀਗਲ ਗਰੰਟੀ ਦੇ ਕਾਨੂੰਨ ਤੇ ਗੱਲਬਾਤ ਚੱਲੀ ਸੀ, ਵਿੱਚ ਰੁਕ ਗਈ ਕਿਉਂਕਿ ਮੁੱਖ ਮੰਤਰੀ punjab ਦੀ ਸਰਕਾਰ ਨੇ, bhagwant mann ਦੀ ਸਰਕਾਰ ਨੇ ਜਿਹੜੇ ਸ਼ੰਭੂ ਮੋਰਚੇ ਤੇ ਕਿਸਾਨ ਸੀ ਉਹ ਵੀ ਚੁਕਾਏ ਉੱਥੋਂ।
ਕੇਂਦਰ ਨਾਲ ਐਮਐਸਪੀ ਦੇ ਗਰੰਟੀ ਕਾਨੂੰਨ ਤੇ ਤਾਂ ਗੱਲਬਾਤ ਠੱਪ ਹੈ, ਤੇ ਸੁਖਬੀਰ ਬਾਦਲ ਕਿਸਾਨਾਂ ਔਰ ਬੀਜੇਪੀ ਦੇ ਵਿੱਚ ਕੋਈ ਰਾਬਤਾ ਬਣੇ ਬਿਨਾਂ ਸਮਝੌਤਾ ਕਿਵੇਂ ਕਰ ਲੂ? ਅੱਜ ਸੁਖਬੀਰ ਬਾਦਲ ਨੂੰ ਵੀ ਪਤਾ ਹੈ ਕਿ ਕਿਸਾਨੀ ਦੇ ਮੁੱਦੇ ਤੇ ਤਾਂ ਇਹਨਾਂ ਨੇ ਸਾਥ ਛੱਡਣ ਦਾ ਦਾਅਵਾ ਕੀਤਾ ਸੀ। ਹਾਲਾਂਕਿ ਸ਼ੁਰੂ 'ਚ ਸੁਖਬੀਰ ਬਾਦਲ ਔਰ ਪ੍ਰਕਾਸ਼ ਸਿੰਘ ਬਾਦਲ ਹਮਾਇਤੀ ਸੀ ਖੇਤੀ ਆਰਡੀਨੈਂਸ ਦੇ, ਬਾਅਦ ਦੇ ਵਿੱਚ ਵਿਰੋਧ ਕੀਤਾ ਜਦੋਂ ਜਦੋਂ ਕਿਸਾਨਾਂ ਦਾ ਵਿਰੋਧ ਇੱਕ ਉਚਾਈ ਤੇ ਪਹੁੰਚ ਗਿਆ। ਸੋ ਸੁਖਬੀਰ ਬਾਦਲ ਦੇ ਧੜੇ ਲਈ ਵੀ ਅੱਜ ਬੀਜੇਪੀ ਨਾਲ ਚਾਹ ਕੇ ਸਮਝੌਤਾ ਕਰਨਾ ਘਾਟੇ ਵਾਲਾ ਸੌਦਾ ਬਣੂਗਾ। ਦੂਜੇ ਪਾਸੇ ਇੱਕ ਵੱਡਾ ਹਿੱਸਾ akali ਵੋਟ ਬੈਂਕ ਪੰਜ ਮੈਂਬਰੀ ਕਮੇਟੀ ਨਾਲ ਜੁੜ ਚੁੱਕਿਆ ਹੈ। ਇਸ ਕਰਕੇ ਔਰ ਦੇਖੋ, ਬਹੁਤ ਸਾਰੇ ਸਿਆਣੇ ਲੋਕਾਂ ਨਾਲ, ਬਹੁਤ ਸਾਰੇ ਬੁੱਧੀਜੀਵੀਆਂ ਨਾਲ ਮੇਰੀ ਲਗਾਤਾਰ ਗੱਲ ਹੋਈ। ਬਹੁਤ ਸਾਰੇ ਬੁੱਧੀਜੀਵੀਆਂ ਦੇ ਮੈਂ ਸਮੇਂ-ਸਮੇਂ ਤੇ ਦਿੱਤੇ ਗਏ ਇੰਟਰਵਿਊ ਪੜ੍ਹੇ, ਉਹਨਾਂ ਦੇ ਮੈਂ ਲੇਖ ਪੜ੍ਹੇ। ਸੋ ਇਹ ਬਹੁਤ ਮਹੱਤਵਪੂਰਨ ਹੈ ਇਸ ਵਕਤ ਪੰਜਾਬ ਦੀ ਸਿਆਸਤ ਨੂੰ ਸਮਝਣਾ। ਔਰ ਚੌਵੀ ਚ ਵੀ ਬੀਜੇਪੀ ਤੀਜੇ ਨੰਬਰ ਤੇ ਆ ਕੇ ਉਸ ਸਥਿਤੀ 'ਚ ਆ ਗਈ ਕਿ ਹੁਣ ਬੀਜੇਪੀ ਨੂੰ ਇਹ ਕਹਿਣ ਦੀ ਲੋੜ ਨਹੀਂ ਹੈ ਕਿ ਅਸੀਂ ਸਮਝੌਤਾ ਕਰਨਾ ਚਾਹੁੰਦੇ ਹਾਂ, ਬਲਕਿ shiromani akali dal ਦੀ ਇਹ ਜ਼ਰੂਰਤ ਬਣ ਸਕਦੀ ਹੈ ਸੁਖਬੀਰ ਧੜੇ ਦੀ ਕਿ ਅਸੀਂ ਅਗਰ ਇਕੱਲੇ ਚੋਣ ਲੜਦੇ ਹਾਂ ਤੇ ਜ਼ਮਾਨਤਾਂ ਜ਼ਬਤ ਹੁੰਦੀਆਂ ਰਹੀਆਂ ਤੇ ਅਸੀਂ ਕੀ ਕਰਾਂਗੇ। ਪਰ ਅਗਰ ਸੁਖਬੀਰ ਬਾਦਲ ਦਾ ਧੜਾ ਬੀਜੇਪੀ ਨੂੰ ਅਪਰੋਚ ਕਰੇ ਜਾਂ ਸਮਝੌਤੇ ਦੀ ਗੱਲ ਤੋਰੇ, ਤੇ ਫਿਰ ਸੁਖਬੀਰ ਬਾਦਲ ਦੇ ਬਿਆਨ ਹੀ ਅੜਿੱਕਾ ਬਣਦੇ ਨੇ ਕਿ ਕੇਂਦਰ ਦੀਆਂ ਏਜੰਸੀਆਂ, ਸੈਂਟਰ, ਕੇਂਦਰ, ਤਖਤ ਸਾਹਿਬਾਨਾਂ ਤੇ ਕਬਜ਼ੇ, ਸਿੱਖ ਸੰਸਥਾਵਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਉਹ ਸਾਰੇ ਬਿਆਨ ਅਗਰ ਬੀਜੇਪੀ ਨਾਲ ਸੁਖਬੀਰ ਬਾਦਲ ਸਮਝੌਤਾ ਕਰਦਾ ਹੈ ਤੇ ਫਿਰ ਉਹ ਕਿਹਦੇ ਲਈ ਸੀ ਸੁਖਬੀਰ ਬਾਦਲ ਦੇ? ਸੁਖਬੀਰ ਬਾਦਲ ਇਸ ਵਕਤ ਉਸ ਸਥਿਤੀ 'ਚ ਹੀ ਨਹੀਂ ਹੈ ਕਿ ਬੀਜੇਪੀ ਨਾਲ ਸਾਂਝ ਪਾਵੇ। ਹਾਂ, ਸੁਖਬੀਰ ਬਾਦਲ ਲਈ ਇਹ ਚੁਣੌਤੀ ਹੈ ਕਿ ਅਗਰ ਉਹ ਇਹ ਦਾਅਵਾ ਕਰਦੇ ਨੇ ਕਿ ਸਾਡੇ ਕੋਲੇ ਸੰਵਿਧਾਨ ਹੈ, ਵਿਧੀ ਵਿਧਾਨ ਹੈ, ਚੋਣ ਕਮਿਸ਼ਨ ਦਾ ਮਾਨਤ ਹੈ, ਸਾਡੇ ਕੋਲੇ ਸਿੰਬਲ ਹੈ, ਅਸੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਮਾਇਤ ਨੂੰ ਸਮਰਪਿਤ ਹਾਂ, ਅਸੀਂ ਵੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕੀਤੀ ਹੈ, ਤੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਅਗਵਾਈ 'ਚ shiromani akali dal ਨੂੰ ਖੜਾ ਕਰਕੇ ਵਿਖਾਉਣਾ ਪਏਗਾ। ਫਿਰ ਸੁਖਬੀਰ ਬਾਦਲ ਨੂੰ ਇਹ ਸਾਬਤ ਕਰਨਾ ਪਏਗਾ ਕਿ ਪੰਜਾਬ ਦੇ ਲੋਕ ਵੀ ਮੰਨਦੇ ਨੇ ਕਿ ਸਾਡੀ ਭਰਤੀ ਸੱਚੀ ਸੀ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਸੁਖਬੀਰ ਬਾਦਲ ਨੂੰ ਫਿਰ ਵੋਟਾਂ ਹੀ ਹਾਸਲ ਕਰਨੀਆਂ ਪੈਣਗੀਆਂ ਨਾ, ਸਮਰਥਨ ਹੀ ਹਾਸਲ ਕਰਨਾ ਪਵੇਗਾ। ਉਹਦੇ ਲਈ ਜਿਹੜੀਆਂ ਅਗਲੀਆਂ ਚੋਣਾਂ ਨੇ ਉਹ ਉਹ ਉਹਦਾ ਟੈਸਟ ਹੈ। ਤਰਨ ਤਾਰਨ ਦੀ ਵੀ ਜ਼ਿਮਨੀ ਚੋਣ ਸੁਖਬੀਰ ਬਾਦਲ ਦੀ ਪ੍ਰਧਾਨਗੀ ਦਾ ਟੈਸਟ ਹੈ। shiromani akali dal ਉੱਥੋਂ ਜਿੱਤੇ ਜਾਂ ਨਾ ਜਿੱਤੇ ਇਹ ਗੱਲ ਵੱਖਰੀ ਹੈ, ਆਜ਼ਾਦ ਗਰੁੱਪ ਸ਼ਾਮਲ ਜ਼ਰੂਰ ਕੀਤਾ ਹੈ, ਪਰ ਇਸ ਤਰ੍ਹਾਂ ਦੀਆਂ ਵੀ ਖਬਰਾਂ ਨੇ ਕਿ ਜਿਹੜੇ ਪੁਰਾਣੇ ਟਕਸਾਲੀ ਅਕਾਲੀ ਸੀ ਉਹ ਵੀ ਕਈ ਨਾਰਾਜ਼ ਨੇ ਕਿ ਆਜ਼ਾਦ ਗਰੁੱਪ ਸ਼ਾਮਲ ਹੋਇਆ, ਹਲਕਾ ਇੰਚਾਰਜ ਵੀ ਦੇ ਦਿੱਤੀ ਤੇ ਟਿਕਟ ਵੀ ਦੇ ਦਿੱਤੀ shiromani akali dal ਨੇ। ਤੇ ਹਰਮੀਤ ਸਿੰਘ ਸੰਧੂ ਦੇ ਆਮ ਆਦਮੀ ਪਾਰਟੀ 'ਚ ਜਾਣ ਤੋਂ ਬਾਅਦ ਜਿਹੜੇ ਟਕਸਾਲੀ ਸੀ shiromani akali dal ਦੇ ਤਰਨ ਤਾਰਨ ਹਲਕੇ ਦੇ ਵਿੱਚ, ਉਹਨਾਂ ਦੀ ਰਾਏ ਲਈ ਗਈ ਕੀ ਉਹਨਾਂ ਨੂੰ ਪੁੱਛਿਆ ਗਿਆ? ਇਹ ਸਾਰੇ ਸਵਾਲ ਨੇ ਜਿਹੜੇ ਤਰਨ ਤਾਰਨ ਦੀ ਜ਼ਮੀਨ ਦੇ ਉੱਤੇ ਵੀ ਇਸ ਵਕਤ ਉੱਭਰ ਰਹੇ ਨੇ।
ਡੱਲਾ ਜੀ, ਜੋ ਵੀ ਤੁਸੀਂ ਆਪਣਾ ਐਨਾਲਿਸਿਸ ਸਾਂਝਾ ਕਰ ਰਹੇ ਹੋ, ਇਸ ਸਭ ਦੇ ਵਿੱਚ ਇਹ ਸਵਾਲ ਜ਼ਰੂਰ ਉੱਭਰ ਕੇ ਸਾਹਮਣੇ ਆ ਰਿਹਾ ਹੈ ਕਿ ਫਿਰ ਇਹਨਾਂ ਸਥਿਤੀਆਂ ਦੇ ਮੁਤਾਬਿਕ ਜੋ ਹੈ ਬੀਜੇਪੀ ਦੇ ਲਈ ਸਤਾਈ ਦਾ ਰਾਹ ਹੁਣ ਨਜ਼ਰ ਕੀ ਆ ਰਿਹਾ ਹੈ? ਜੇ ਬੀਜੇਪੀ punjab ਵਿੱਚ ਆਪਣੇ ਦਮ ਤੇ ਸਰਕਾਰ ਬਣਾਉਣਾ ਚਾਹੁੰਦੀ ਹੈ ਔਰ ਬਿਨਾਂ sukhbir badal ਧੜੇ ਦੇ ਨਾਲ ਸਮਝੌਤੇ ਕੀਤਿਆਂ ਜੋ ਹੈ ਉਹ ਆਪਣੀ ਜੋ ਹੈ ਸਰਕਾਰ ਕਿਵੇਂ ਬਣਾ ਸਕੇਗੀ, ਜਾਂ ਕੀ ਸਥਿਤੀਆਂ ਨਜ਼ਰ ਆ ਰਹੀਆਂ, ਜਾਂ ਫਿਰ ਬੀਜੇਪੀ ਕਿਸੇ ਹੋਰ ਪਾਰਟੀ ਨਾਲ ਸਮਝੌਤੇ ਬਾਰੇ ਸੋਚੇਗੀ? ਤੇ ਹੋਰ ਪਾਰਟੀਆਂ ਦੀ ਵੀ ਜੇਕਰ ਅਸੀਂ ਗੱਲ ਕਰ ਲਈਏ, ਕਿਉਂਕਿ ਦੂਜੇ ਪਾਸੇ ਜਿਹੜੀਆਂ ਪਾਰਟੀਆਂ ਨੇ, ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ ਨਾਲ ਵੀ ਬੀਜੇਪੀ ਸਮਝੌਤਾ ਨਹੀਂ ਕਰੇਗੀ। ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਉੱਥੇ ਵੀ ਜੋ ਹੈ ਆਮ ਆਦਮੀ ਪਾਰਟੀ ਦੇ ਨਾਲ ਵੀ ਸਮਝੌਤੇ ਦੀ ਕੋਈ ਗੁੰਜਾਇਸ਼ ਨਹੀਂ ਹੈ। ਤਾਂ ਫਿਰ ਹੁਣ ਬੀਜੇਪੀ ਲਈ ਅਗਲਾ ਰਾਹ ਨਜ਼ਰ ਕੀ ਆ ਰਿਹਾ ਹੈ? ਜ਼ਰੂਰ ਇਸ ਉੱਪਰ ਵੀ ਟਿੱਪਣੀ ਕਰਿਓ।
ਦੇਖੋ, ਬੀਜੇਪੀ ਨੇ ਅਗਰ punjab 'ਚ ਸਰਕਾਰ ਬਣਾਉਣੀ ਹੈ ਆਪਣੇ ਦਮ ਤੇ, ਜਾਂ ਬੀਜੇਪੀ ਨੇ ਆਪਣੇ ਆਪ ਨੂੰ ਮੁਕਾਬਲੇ 'ਚ ਲੈ ਕੇ ਆਉਣਾ ਹੈ, ਪਹਿਲੇ ਨੰਬਰ ਦੀ ਪਾਰਟੀ ਜਾਂ ਦੂਜੇ ਨੰਬਰ ਦੀ ਪਾਰਟੀ ਬਣਨਾ ਹੈ, ਦੇਖੋ ਬੀਜੇਪੀ ਨੂੰ ਸਿੱਧੇ ਰੂਪ 'ਚ ਪੰਜਾਬੀਆਂ ਨਾਲ ਕਨੈਕਟ ਤਾਂ ਹੋਣਾ ਪਏਗਾ। ਔਰ ਦੋ ਤਿੰਨ ਗੱਲਾਂ ਵੱਡੀਆਂ ਨੇ ਜਿਹੜੀਆਂ ਬੀਜੇਪੀ ਨੂੰ ਕਰਨੀਆਂ ਹੀ ਪੈਣੀਆਂ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਬੀਜੇਪੀ ਜਿਹੜੇ ਬੰਦੀ ਸਿੰਘ ਨੇ, ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਾਅਦਾ ਕੀਤਾ ਸੀ, ਉਹ ਵਾਅਦਾ ਪੂਰਾ ਕਰਨਾ ਪਏਗਾ। ਠੀਕ ਹੈ, ਬਲਵੰਤ ਸਿੰਘ ਰਾਜੋਆਣਾ ਨੂੰ ਉਹ ਨਹੀਂ ਰਿਹਾ ਕਰਦੀ, ਲੇਕਿਨ ਉਸ ਤੋਂ ਇਲਾਵਾ ਜਿੰਨੇ ਹੋਰ ਬੰਦੀ ਸਿੰਘ ਨੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਜਾਂ ਜਿਨ੍ਹਾਂ ਨੇ ਜ਼ਿੰਦਗੀ ਦਾ ਬਹੁਤ ਲੰਮਾ ਅਰਸਾ ਜੇਲ੍ਹਾਂ 'ਚ ਕੱਟ ਲਿਆ, ਅਗਰ rajiv ਗਾਂਧੀ ਦੇ ਕਾਤਲ ਰਿਹਾ ਹੋ ਕੇ ਜਾ ਸਕਦੇ ਨੇ, ਪ੍ਰਧਾਨ ਮੰਤਰੀ ਦੇ ਮਰਡਰ ਕਰਨ ਵਾਲੇ, ਤੇ punjab ਦੇ ਵਿੱਚ ਜਿਹੜੇ ਸਿੱਖ ਬੰਦੀ ਨੇ ਉਸ ਵੇਲੇ ਦੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਜੋ ਕੁਝ ਵਾਪਰਿਆ, ਅੱਜ ਬੀਜੇਪੀ ਨੂੰ ਮੱਲਮ ਲਾਉਣ ਦੀ ਲੋੜ ਹੈ। ਸੋ ਅਗਰ ਬੀਜੇਪੀ ਨੇ ਇਹ ਫੈਸਲਾ ਕੀਤਾ, ਕਿਉਂਕਿ ਇਹ ਜਿੰਨੇ ਵੀ ਸਿੱਖ ਕੈਦੀ ਨੇ ਕਿਤੇ ਨਾ ਕਿਤੇ ਇਹਨਾਂ ਨੂੰ ਸਿਆਸੀ ਕੈਦੀ ਵੀ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਨਾਲ ਕਾਂਗਰਸ ਨੇ ਜਿਹੜਾ ਉਹ ਦੌਰ ਸੀ ਉਹਨੂੰ ਨਜਿੱਠਣ ਦਾ ਢੰਗ ਤਰੀਕਾ ਵਰਤਿਆ, ਸ਼ਾਇਦ ਕਾਂਗਰਸ ਫੇਲ ਹੋਈ। ਕਾਂਗਰਸ ਵੀ, ਕੇਂਦਰ ਦੀ ਕਾਂਗਰਸ ਦੀ ਸਰਕਾਰ ਵੀ ਪੰਜਾਬੀਆਂ ਦੀ ਤੇ ਸਿੱਖਾਂ ਦੀ ਮਾਨਸਿਕਤਾ ਨੂੰ ਸਮਝ ਨਹੀਂ ਸਕੀ ਕਿ ਅਸਲ ਦੇ ਵਿੱਚ ਇਸ ਮਸਲੇ ਦਾ ਹੱਲ ਕੀ ਹੈ।
ਆਪਰੇਸ਼ਨ ਬਲੂ ਸਟਾਰ ਤੋਂ ਬਿਨਾਂ ਵੀ ਇਸ ਮਸਲੇ ਨਾਲ, ਉਸ ਸਮੱਸਿਆ ਨਾਲ ਨਜਿੱਠਿਆ ਜਾ ਸਕਦਾ ਸੀ। ਉਹ ਸ਼ਾਇਦ ਫੇਲ ਹੋਈ ਉਸ ਵੇਲੇ ਦੀ ਕਾਂਗਰਸ ਸਰਕਾਰ, ਪਰ ਅਗਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਬੀਜੇਪੀ ਬੰਦੀ ਸਿੰਘਾਂ ਦੀ ਰਿਹਾਈ ਕਰਦੀ ਹੈ ਤੇ ਪੰਜਾਬੀਆਂ ਦੇ ਮਨ 'ਚ, ਬਹੁ ਗਿਣਤੀ ਸਿੱਖ ਭਾਈਚਾਰੇ ਦੇ ਮਨ 'ਚ ਇਹ ਭਾਵਨਾ ਆਏਗੀ ਕਿ ਜਿਹੜਾ ਵਾਅਦਾ ਕੀਤਾ ਗਿਆ ਸੀ ਉਹ ਪੂਰਾ ਕੀਤਾ ਹੈ। ਸਿੱਧੀ ਕਨੈਕਟ ਹੋ ਸਕਦੀ ਹੈ ਬੀਜੇਪੀ। ਔਰ punjab ਦੇ ਲਈ ਅਸੀਂ ਸਰਹੱਦ ਤੇ ਬੈਠੇ ਹਾਂ, punjab ਦੇ ਲਈ ਘੱਟੋ ਘੱਟ ਟੈਕਸ ਬੈਨੀਫਿਟ ਸੂਬਾ ਬਣਾਇਆ ਜਾਣਾ ਜ਼ਰੂਰੀ ਹੈ, ਜਿਵੇਂ himachal ਨੂੰ ਬਣਾਇਆ ਪਹਾੜੀ ਰਾਜ ਨੂੰ। ਵੀਹ ਸਾਲਾਂ ਲਈ punjab ਨੂੰ ਟੈਕਸ ਮੁਕਤ ਸਟੇਟ ਬੀਜੇਪੀ ਬਣਾਵੇ। ਸਰਹੱਦ ਤੋਂ ਦੂਸਰੇ, ਜੇ ਪਾਕਿਸਤਾਨ ਨਾਲ ਵਪਾਰ ਨਹੀਂ ਕਰਨਾ, ਪਾਕਿਸਤਾਨ ਤੋਂ ਬਿਨਾਂ ਵੀ ਹੋਰ ਬਹੁਤ ਸਾਰੇ ਮੁਲਕ ਨੇ ਜਿਨ੍ਹਾਂ ਨਾਲ ਵਾਹਗਾ ਦੇ ਜ਼ਰੀਏ ਵਪਾਰ ਹੁੰਦਾ ਹੈ punjab ਦਾ ਜਾਂ ਭਾਰਤ ਦਾ। ਪਾਕਿਸਤਾਨ ਨਾਲ ਵਪਾਰ ਨਹੀਂ ਕਰਨਾ, ਉਸ ਤੋਂ ਬਿਨਾਂ ਦੂਸਰੇ ਮੁਲਕਾਂ ਨਾਲ ਘੱਟੋ ਘੱਟ ਕੋਈ ਵਿਵਸਥਾ ਬਣਾ ਕੇ ਇੰਟਰਨੈਸ਼ਨਲ ਟ੍ਰੇਡ ਸ਼ੁਰੂ ਕੀਤਾ ਜਾਵੇ। ਔਰ ਬੀਜੇਪੀ punjab ਦੇ ਪਾਣੀਆਂ ਦੇ ਉੱਤੇ ਪਾਣੀਆਂ ਦੇ ਉੱਤੇ ਖੁੱਲ੍ਹ ਦਿਲੀ ਦੇ ਨਾਲ ਕੇਂਦਰ ਦੀ ਸਰਕਾਰ, ਕੇਂਦਰ ਦੀ ਬੀਜੇਪੀ punjab ਦੇ ਬੀਜੇਪੀ ਲੀਡਰਾਂ ਨੂੰ ਅੱਗੇ ਕਰਕੇ ਪਾਣੀਆਂ ਦੇ ਮਸਲੇ ਤੇ ਫੈਸਲਾ ਕਰੇ, ਕਿਉਂਕਿ punjab ਦੇ ਬੀਜੇਪੀ ਦੇ ਲੀਡਰ ਘੱਟੋ ਘੱਟ punjab ਦੇ ਪਾਣੀਆਂ ਦੇ ਹੱਕ ਦੀ ਲੜਾਈ 'ਚ ਨਾਲ ਖੜੇ ਨੇ। ਪਾਣੀਆਂ ਦੇ ਉੱਤੇ ਕਦੇ ਵੀ punjab ਦੀ ਬੀਜੇਪੀ ਨੇ ਵੱਖਰਾ ਸਟੈਂਡ ਨਹੀਂ ਲਿਆ। ਔਰ ਇਸੇ ਤਰ੍ਹਾਂ ਕਿਸਾਨੀ ਮੁੱਦੇ ਤੇ ਕੇਂਦਰ ਅਗਰ ਚਾਵੇ ਇੱਕ ਫਾਰਮੂਲਾ ਦੇ ਸਕਦੀ ਹੈ। ਅਗਰ ਕੇਂਦਰੀ ਪੱਧਰ ਤੇ, ਦੇਸ਼ ਪੱਧਰ ਤੇ ਐਮਐਸਪੀ ਦੀ ਲੀਗਲ ਗਰੰਟੀ ਦਾ ਕਾਨੂੰਨ ਇਸ ਵਕਤ ਨਹੀਂ ਸੰਭਵ, ਘੱਟੋ ਘੱਟ punjab ਦੇ ਲਈ ਪ੍ਰਸਤਾਵ ਬਣਾਇਆ ਜਾਣਾ ਚਾਹੀਦਾ। ਬੀਜੇਪੀ punjab ਲਈ ਬਣਾਵੇ ਕਿ ਅਸੀਂ ਪੂਰੇ punjab ਨੂੰ ਇੱਕ ਮਾਡਲ ਦੇ ਰੂਪ ਦੇ ਵਿੱਚ, ਜਿਵੇਂ ਹਰੀ ਕ੍ਰਾਂਤੀ ਆਈ ਤੇ punjab ਤੋਂ ਹੀ ਕੰਮ ਸ਼ੁਰੂ ਹੋਇਆ, ਇਕੱਲੇ punjab ਦੇ ਵਿੱਚ ਹੀ ਐਮਐਸਪੀ ਦੀ ਲੀਗਲ ਗਰੰਟੀ ਦਾ ਕਾਨੂੰਨ ਕੇਂਦਰ ਸਰਕਾਰ ਲੈ ਕੇ ਆਵੇ punjab ਲਈ ਕਿ ਠੀਕ ਹੈ, ਅਸੀਂ punjab ਨੂੰ ਖੇਤੀਬਾੜੀ ਦੇ ਤੌਰ ਤੇ ਵਿਸ਼ੇਸ਼ ਰਾਜ ਦਾ ਦਰਜਾ ਦਿੰਦੇ ਹਾਂ, ਕੇਂਦਰ ਸਰਕਾਰ ਦੇ ਸਕਦੀ ਹੈ। ਇੱਥੋਂ ਤੱਕ ਕਿ ਕੇਂਦਰ ਦੀ ਸਰਕਾਰ punjab ਦੇ ਲਈ ਵੀ ਖੇਤੀਬਾੜੀ ਦਾ ਵੱਖਰਾ ਬਜਟ ਰੱਖ ਸਕਦੀ ਹੈ। ਇਹ ਕੇਂਦਰ ਸਰਕਾਰ ਦੇ ਅਧਿਕਾਰ ਖੇਤਰ 'ਚ ਨੇ। ਇਸ ਦਿਸ਼ਾ 'ਚ ਅਗਰ ਭਾਰਤੀ ਜਨਤਾ ਪਾਰਟੀ ਅੱਗੇ ਵਧਦੀ ਹੈ ਤੇ ਸਾਢੇ ਅਠਾਰਾਂ ਪਰਸੈਂਟ ਜਦੋਂ ਇੱਕ ਵੱਡਾ ਵਾਅਦਾ ਬੀਜੇਪੀ ਨੇ ਪੂਰਾ ਕੀਤਾ ਤੇ ਸਾਢੇ ਅਠਾਰਾਂ ਪਰਸੈਂਟ ਲੋਕ ਸਭਾ 'ਚ ਬੀਜੇਪੀ ਬੀਜੇਪੀ ਲੈ ਕੇ ਗਈ ਹੈ, ਤੇ ਜੇ ਅਸੀਂ ਲੋਕ ਸਭਾ ਵੇਖੀਏ ਤੇ ਕਾਂਗਰਸ ਛੱਬੀ ਦਸ਼ਮਲਵ ਤਿੰਨ ਜ਼ੀਰੋ ਪਰਸੈਂਟ ਜਿਵੇਂ ਮੈਂ ਪਹਿਲਾਂ ਕਿਹਾ, ਤੇ ਆਮ ਆਦਮੀ ਪਾਰਟੀ ਛੱਬੀ ਦਸ਼ਮਲਵ ਜ਼ੀਰੋ ਦੋ ਪਰਸੈਂਟ ਤੇ ਬੀਜੇਪੀ ਅਠਾਰਾਂ ਦਸ਼ਮਲਵ ਪੰਜ ਪਰਸੈਂਟ। ਅਠਾਰਾਂ ਤੇ ਛੱਬੀ, ਅੱਠ ਸਾਢੇ ਅੱਠ ਪਰਸੈਂਟ ਦਾ ਹੀ ਫਰਕ ਹੈ ਬੜੀ ਮੁਸ਼ਕਲ ਦੇ ਨਾਲ। ਔਰ ਅਗਰ ਬੀਜੇਪੀ ਇਹ ਵੱਡੇ ਫੈਸਲੇ ਕਰਦੇ, ਸਤਵੰਜਾ ਫੀਸਦ punjab 'ਚ ਜਿਹੜਾ ਵੋਟ ਬੈਂਕ ਹੈ ਉਹ ਸਿੱਖ ਭਾਈਚਾਰੇ ਦਾ ਮੰਨਿਆ ਜਾਂਦਾ ਔਰ ਅਠੱਤੀ ਪਰਸੈਂਟ ਗੈਰ ਸਿੱਖ ਭਾਈਚਾਰੇ ਦਾ। ਸੋ ਵੋਟਾਂ ਦੇ ਰੂਪ 'ਚ ਸਿਆਸੀ ਤੌਰ ਤੇ ਵੀ ਬੀਜੇਪੀ ਨੂੰ ਤਾਕਤ ਮਿਲ ਸਕਦੀ ਹੈ, ਪਰ ਫੈਸਲਾ ਬੀਜੇਪੀ ਨੇ ਕਰਨਾ ਹੈ। ਬੀਜੇਪੀ ਅਗਰ punjab ਦੇ ਹੱਕ ਦੇ ਇਸ ਤਰ੍ਹਾਂ ਦੇ ਤਮਾਮ ਫੈਸਲੇ, ਪੰਜਾਬੀ ਬੋਲਦੇ ਇਲਾਕੇ ਨੇ, ਐਸ ਵਾਈ ਐਲ ਦੇ ਮਸਲੇ ਨੂੰ ਨਿਬੇੜੇ, ਜਿਵੇਂ ਹੁਣ bhagwant mann ਦੇ ਨਾਲ ਮੀਟਿੰਗ ਹੋਈ ਤੇ ਤੇਈ ਮਿਲੀਅਨ ਏਕੜ ਫੁੱਟ ਪਾਣੀ ਇੰਡਸ ਸਮਝੌਤੇ ਦਾ punjab ਵਾਲੇ ਪਾਸੇ ਲਿਆਉਣ ਦੀ ਗੱਲ ਕੀਤੀ ਗਈ। ਇੰਡਸ ਸਮਝੌਤਾ ਅਗਰ ਬਹਾਲ ਵੀ ਹੁੰਦਾ ਕਿਸੇ ਪੱਧਰ ਤੇ, ਤਾਂ ਵੀ ਪਾਕਿਸਤਾਨ ਨੂੰ ਫਾਲਤੂ ਪਾਣੀ ਜਾਂਦਾ ਹੈ। ਅਗਰ ਉਹ ਫਾਲਤੂ ਪਾਣੀ punjab ਵਾਲੇ ਪਾਸੇ ਮੋੜ ਲਿਆਵੇ ਕੇਂਦਰ, ਤੇ ਐਸ ਵਾਈ ਐਲ ਦਾ ਮਸਲਾ ਵੀ ਹੱਲ ਹੋ ਜਾਣਾ, ਤੇ ਉਹਦੇ ਨਾਲ ਬੀਜੇਪੀ ਵੀ ਪੰਜਾਬੀਆਂ ਦੇ ਲਈ ਇਹ ਦਾਅਵਾ ਕਰਨ ਜੋਗੀ ਹੋਏਗੀ ਕਿ ਦੇਖੋ, ਅਸੀਂ punjab ਦੇ ਪਾਣੀਆਂ ਦੇ ਸੰਕਟ ਨੂੰ ਹੱਲ ਕੀਤਾ। ਸੋ ਇਸ ਤਰ੍ਹਾਂ ਦੇ ਫੈਸਲੇ ਅਗਰ ਬੀਜੇਪੀ ਕਰਦੀ ਹੈ ਤੇ ਫਿਰ shiromani akali dal ਦੀ ਕੀ ਕਿਸੇ ਨੇ ਕਿਸੇ ਦੇ ਨਾਲ ਵੀ ਬੀਜੇਪੀ ਨੂੰ ਸਮਝੌਤਾ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਬੀਜੇਪੀ ਨੂੰ ਉਹ ਥਾਂ ਲੈਣੀ ਪੈਣੀ ਹੈ ਜਿਹੜੀਆਂ ਮੰਗਾਂ ਤੇ shiromani akali dal ਲੜਦਾ ਹੈ। ਉਹ ਥਾਂ ਬੀਜੇਪੀ ਨੂੰ ਲੈਣੀ ਪੈਣੀ ਹੈ ਕਿ ਅਸੀਂ ਵੀ ਇਹਨਾਂ ਮੰਗਾਂ ਨੂੰ ਪੂਰੇ ਕਰਦੇ ਹਾਂ ਜਾਂ ਇਹਨਾਂ ਮੰਗਾਂ ਲਈ ਅਸੀਂ ਨਾਲ ਸੰਘਰਸ਼ ਕਰਦੇ ਹਾਂ ਜਿੱਥੇ ਇਹ ਮੰਗਾਂ ਦਾ ਸੰਬੰਧ ਸੂਬੇ ਨਾਲ ਆ ਜਾਂਦਾ। ਇਸ ਤਰ੍ਹਾਂ ਦੀ ਵਿਵਸਥਾ ਬੀਜੇਪੀ ਨੂੰ ਬਣਾਉਣੀ ਪੈਣੀ ਹੈ। ਇਸ ਤੋਂ ਬਿਨਾਂ ਔਖਾ ਹੈ। ਇਹ ਸਾਰੀਆਂ ਗੱਲਾਂ ਤੋਂ ਬਿਨਾਂ ਬੀਜੇਪੀ ਸਾਡੇ ਪਿੰਡਾਂ ਦੇ ਵੋਟਰਾਂ ਦੇ ਨਾਲ ਬਹੁਤ ਚੰਗੀ ਤਰ੍ਹਾਂ ਕਨੈਕਟ ਹੋ ਸਕੇ ਤੇ ਬਿਨਾਂ ਕਿਸੇ ਪੋਲੀਟੀਕਲ ਧਿਰ ਦੇ ਨਾਲ ਸਮਝੌਤਾ ਕੀਤੇ ਬੀਜੇਪੀ ਪਿੰਡਾਂ 'ਚ ਲੀਡ ਲੈ ਸਕੇ, ਆਹ ਕੰਮ ਕੀਤੇ ਬਿਨਾਂ ਤਾਂ ਔਖਾ ਲੱਗਦਾ।
ਡੱਲਾ ਜੀ, ਚਲੋ ਮੰਨ ਲਓ ਵੀ punjab ਦੇ ਵਿੱਚ ਜੋ ਹੈ ਬੀਜੇਪੀ ਬਿਨਾਂ ਕਿਸੇ ਦੇ ਨਾਲ ਸਮਝੌਤੇ ਕੀਤਿਆਂ ਚੋਣਾਂ ਲੜਦੀ ਹੈ ਅਤੇ ਉਸ ਤੋਂ ਬਾਅਦ ਕੀ ਇਹ ਸੰਭਵ ਹੈ, ਇਹ ਅਸੀਂ ਆਪਾਂ ਮੰਨ ਸਕਦੇ ਹਾਂ ਕਿ ਜੇਕਰ ਸਰਕਾਰ ਬਣਾਉਣ ਦੀ ਨੌਬਤ ਆਵੇ ਤਾਂ ਕੋਈ ਵੀ ਵੱਖ-ਵੱਖ akali ਧੜੇ ਨੇ ਜਿਹੜੇ ਉਹ ਇਕੱਠੇ ਹੋ ਕੇ ਬੀਜੇਪੀ ਦੇ ਨਾਲ ਸਮਝੌਤਾ ਕਰਨ ਜਾਂ ਫਿਰ ਕੋਈ ਵੱਡਾ akali ਧੜਾ ਜਿਹੜਾ ਬੀਜੇਪੀ ਦੇ ਨਾਲ ਸਮਝੌਤਾ ਕਰੇ? ਸੋ ਅੱਗੇ ਦੀ ਸਥਿਤੀ ਨੂੰ ਸਮਝੀਏ ਤਾਂ ਕੀ ਇਸ ਤਰ੍ਹਾਂ ਦੀ ਕੋਈ ਸੰਭਾਵਨਾ ਬਣ ਸਕਦੀ ਹੈ? ਤੁਹਾਡਾ ਇਸ ਉੱਪਰ ਕੀ ਕਹਿਣਾ ਹੈ?
ਦੇਖੋ, ਤੁਹਾਡੇ ਸਵਾਲ ਦਾ ਅਸਲ ਜਵਾਬ ਤਾਂ ਭਵਿੱਖ ਨੇ ਦੇਣਾ ਹੈ, ਪਰ ਫਿਰ ਵੀ ਆਪਾਂ ਇਹਦੇ ਤੇ ਗੱਲ ਜ਼ਰੂਰ ਕਰਦੇ ਹਾਂ। ਦੇਖੋ, ਸਤਾਈ ਦੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਅਗਰ ਕੋਈ ਅਜਿਹੀ ਨੌਬਤ ਬਣਦੀ ਹੈ ਕਿ ਬੀਜੇਪੀ, ਕਾਂਗਰਸ ਔਰ ਆਮ ਆਦਮੀ ਪਾਰਟੀ ਇਹਨਾਂ ਕੋਲੇ ਲਗਭਗ ਬਰਾਬਰ ਦੀਆਂ ਸੀਟਾਂ ਹੋਣ, ਉਹਨਾਂ ਹਾਲਾਤਾਂ ਦੇ ਵਿੱਚ punjab 'ਚ ਕਾਂਗਰਸ ਦੇ ਨਾਲ ਨਾ shiromani akali dal ਜਾ ਸਕਦਾ ਹੈ, ਨਾ ਵਾਰਸ punjab ਦੇ akali dal, ਨਾ ਪੰਜ ਮੈਂਬਰੀ ਕਮੇਟੀ ਦੇ ਲੀਡਰਸ਼ਿਪ, ਤੇ ਨਾ ਸਿਮਰਨਜੀਤ ਸਿੰਘ ਮਾਨ, ਤੇ ਨਾ ਆਜ਼ਾਦ ਭਾਵੇਂ ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਖਾਲਸਾ। ਇਹਦਾ ਮਤਲਬ ਹੈ ਅਜਿਹੀ ਸੂਰਤ ਦੇ ਵਿੱਚ ਕਾਂਗਰਸ ਨਾਲ ਕੋਈ ਵੀ akali dal ਦਾ ਧਿਰ ਨਹੀਂ ਜਾ ਸਕਦੀ। ਲਗਭਗ ਉਸੇ ਤਰ੍ਹਾਂ ਦੀ ਸਥਿਤੀ ਆਮ ਆਦਮੀ ਪਾਰਟੀ ਦੇ ਨਾਲ ਹੈ। ਆਮ ਆਦਮੀ ਪਾਰਟੀ ਦੇ ਨਾਲ ਵੀ ਨਾ sukhbir badal ਦਾ ਧੜਾ ਜਾ ਸਕਦਾ ਹੈ, ਨਾ ਸਿਮਰਨਜੀਤ ਸਿੰਘ ਮਾਨ ਦੀ ਸੰਭਾਵਨਾ ਹੈ, ਤੇ ਨਾ ਹੀ ਕਿਸੇ ਹੋਰ akali dal ਦੀ ਸੰਭਾਵਨਾ ਹੈ। ਅੰਮ੍ਰਿਤਪਾਲ ਔਰ ਸਰਬਜੀਤ ਸਿੰਘ ਖਾਲਸਾ, ਇਹ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਸੇ ਦਾ ਵੀ ਸਵਾਲ ਪੈਦਾ ਨਹੀਂ ਹੁੰਦਾ। ਇਹਦਾ ਮਤਲਬ ਹੈ ਇੱਕੋ ਹੀ ਧਿਰ ਰਹਿ ਗਈ, ਬੀਜੇਪੀ। ਹੁਣ ਬੀਜੇਪੀ ਨੇ ਅਗਰ ਅਜਿਹੀ ਸਥਿਤੀ ਬਣਦੀ ਹੈ ਜਿੱਥੇ ਬਿਨਾਂ ਸਮਰਥਨ ਤੋਂ ਕਿਸੇ ਦੀ ਸਰਕਾਰ ਨਹੀਂ ਬਣਦੀ। ਆਪ ਦੀ ਬਿਨਾਂ ਸਮਰਥਨ ਤੋਂ ਨਹੀਂ ਬਣਦੀ, ਕਾਂਗਰਸ ਦੀ ਬਿਨਾਂ ਸਮਰਥਨ ਤੋਂ ਨਹੀਂ ਬਣਦੀ, ਬੀਜੇਪੀ ਦੀ ਬਿਨਾਂ ਸਮਰਥਨ ਤੋਂ ਨਹੀਂ ਬਣਦੀ। ਇਹ ਤਿੰਨੇ ਧਿਰਾਂ ਇੱਕ ਦੂਜੇ ਨੂੰ ਸਮਰਥਨ ਨਹੀਂ ਦੇ ਸਕਦੀਆਂ। ਕਾਂਗਰਸ ਔਰ ਆਮ ਆਦਮੀ ਪਾਰਟੀ ਕਿਸੇ ਸਟੇਜ ਤੇ ਇਕੱਠੀਆਂ ਹੋ ਜਾਣ ਜਿੱਥੇ ਸਰਕਾਰ ਬਣਾਉਣ ਦੀ ਨੌਬਤ ਆਵੇ, ਉਹ ਤਾਂ ਗੁੰਜਾਇਸ਼ ਹੈ, ਜਿਵੇਂ ਦਿੱਲੀ 'ਚ ਵੀ ਹੋ ਗਏ ਸੀ। ਕਾਂਗਰਸ ਵਾਲੇ ਕਹਿੰਦੇ ਅਸੀਂ ਬਿਨਾਂ ਮੰਗੇ ਸਮਰਥਨ ਦਿੰਦੇ ਹਾਂ, ਤੇ ਆਪ ਵਾਲਿਆਂ ਨੇ ਸਮਰਥਨ ਲੈ ਵੀ ਲਿਆ ਤੇ ਕਹਿ ਵੀ ਦਿੱਤਾ ਸਾਨੂੰ ਸਮਰਥਨ ਦੀ ਲੋੜ ਨਹੀਂ। ਪਰ ਬੀਜੇਪੀ ਨੂੰ ਅਗਰ ਜ਼ਰੂਰਤ ਪੈਂਦੀ ਹੈ ਤੇ ਫਿਰ ਬੀਜੇਪੀ ਕੋਈ ਇਸ ਤਰ੍ਹਾਂ ਦਾ ਫਾਰਮੂਲਾ ਬਣਾ ਸਕਦੀ ਹੈ, ਕਾਮਨ ਮਿਨੀਮਮ ਪ੍ਰੋਗਰਾਮ। ਪਰ ਗੱਲ ਫਿਰ ਉਹੀ ਹੈ, ਬੀਜੇਪੀ ਨੂੰ ਉਹ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ। Punjab 'ਚ ਅਗਰ ਬੀਜੇਪੀ ਨੂੰ akali ਧਿਰਾਂ ਦਾ ਸਮਰਥਨ ਚਾਹੀਦਾ ਹੈ ਤੇ ਬੀਜੇਪੀ ਨੂੰ ਫਿਰ ਉਹ ਸਾਰੀਆਂ ਸ਼ਰਤਾਂ, ਭਾਵੇਂ ਬੰਦੀ ਸਿੰਘਾਂ ਦੀ ਰਿਹਾਈ ਦੀਆਂ ਨੇ, ਭਾਵੇਂ Punjab ਦੇ ਮਸਲੇ ਨੇ, ਉਹਦੇ ਤੋਂ ਬਿਨਾਂ Punjab ਦਾ ਕੋਈ akali ਧਿਰ ਬੀਜੇਪੀ ਨਾਲ ਸਾਂਝ ਪਾਵੇ ਇਹ ਔਖਾ ਹੈ ਸਤਾਈ ਦੀਆਂ ਚੋਣਾਂ ਤੋਂ ਬਾਅਦ ਵੀ। ਸੋ ਇਸ ਕਰਕੇ ਬੀਜੇਪੀ ਅਗਰ ਇਸ ਪੋਜੀਸ਼ਨ 'ਚ ਆਉਂਦੀ ਹੈ ਕਿ akali ਧਿਰਾਂ ਦੇ ਸਮਰਥਨ ਦੇ ਨਾਲ ਸਰਕਾਰ ਬਣਦੀ ਹੈ, ਤੇ ਫਿਰ ਸਾਰੀਆਂ akali ਧਿਰਾਂ ਕਿਸੇ ਨਾਲ ਵੀ ਬੀਜੇਪੀ ਜਾਵੇ, ਫਿਰ ਉਹ ਸ਼ਰਤਾਂ ਰੱਖਣਗੇ। ਸੋ ਇਸ ਕਰਕੇ ਬੀਜੇਪੀ ਦੀ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਬੀਜੇਪੀ ਨੂੰ Punjab ਦੀਆਂ ਭਾਵਨਾਵਾਂ, ਸੈਂਟੀਮੈਂਟਸ ਨੂੰ ਸਮਝਦੇ ਹੋਏ ਘੱਟੋ ਘੱਟ ਇਸ ਤਰ੍ਹਾਂ ਦਾ ਪ੍ਰੋਗਰਾਮ ਬਣਾਉਣਾ ਪੈਣਾ ਜਿਹੜਾ ਸਰਬ ਪ੍ਰਮਾਣਿਤ ਹੋਵੇ, ਤਾਂ ਬੀਜੇਪੀ ਨੂੰ akali ਧਿਰਾਂ ਦਾ ਸਾਥ ਮਿਲੇਗਾ। ਔਰ ਅਗਰ ਇਸ ਤੋਂ ਬਿਨਾਂ ਕਿਸੇ akali ਧਿਰ ਨੇ ਬੀਜੇਪੀ ਦਾ ਸਾਥ ਦਿੱਤਾ ਤੇ ਫਿਰ ਉਸ ਧਿਰ ਦੀ ਹੋਂਦ ਤੇ ਖਤਰਾ ਖੜਾ ਹੋ ਜਾਣਾ ਹੈ। ਇਹ ਤਜਰਬੇ ਅਸੀਂ ਵੇਖੇ ਜਦੋਂ ਜਦੋਂ ਸਿਧਾਂਤਕ ਅਸੂਲ ਛੱਡੇ ਨੇ ਪੋਲੀਟੀਕਲ ਪਾਰਟੀਆਂ ਨੇ। haryana ਦੀ ਉਦਾਹਰਨ ਹੈ, ਇੰਡੀਅਨ ਨੈਸ਼ਨਲ ਲੋਕ ਦਲ ਅੱਜ ਕਿੱਥੇ ਖੜਾ ਹੈ? ਜਨ ਨਾਇਕ ਪਾਰਟੀ ਸੀ, ਜਨ ਨਾਇਕ ਜਨਤਾ ਪਾਰਟੀ, ਬੀਜੇਪੀ ਨਾਲ ਸਮਝੌਤਾ ਸੀ, ਬਾਅਦ ਚ ਸਿਧਾਂਤ ਤੇ ਨਹੀਂ ਆਇਆ ਤੇ ਕਿੱਥੇ ਖੜਾ ਅੱਜ? ਸੋ ਇਸ ਕਰਕੇ Punjab ਦੇ ਵਿੱਚ akali ਧਿਰਾਂ ਨੇ ਅਗਰ ਬੀਜੇਪੀ ਨਾਲ ਸਮਝੌਤਾ ਕਰਨਾ ਹੈ ਤੇ ਆਪਣੇ ਸਿਧਾਂਤਾਂ ਤੇ ਉਹਨਾਂ ਨੂੰ ਖੜਨਾ ਵੀ ਪੈਣਾ ਹੈ, ਅੜਨਾ ਵੀ ਪੈਣਾ ਹੈ, ਪਹਿਰਾ ਵੀ ਦੇਣਾ ਪੈਣਾ ਹੈ, ਤੇ Punjab ਦੇ ਲਈ ਉਹਨਾਂ ਸਿਧਾਂਤਾਂ ਤੇ ਖੜ ਕੇ ਬੀਜੇਪੀ ਤੋਂ ਕੁਝ ਕਰਵਾ ਕੇ ਵੀ ਦੇਣਾ ਪੈਣਾ, ਮੰਗਾਂ ਹੱਲ ਵੀ ਕਰਵਾ ਕੇ ਦੇਣੀਆਂ ਪੈਣਗੀਆਂ। ਸੋ ਇਹ ਸਾਰੇ ਮਸਲੇ ਨੇ ਜਿਹੜੇ, ਇਸ ਤੋਂ ਬਿਨਾਂ ਅਲਾਇੰਸ ਦੀ ਸੰਭਾਵਨਾ ਔਖੀ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਉੱਪਰ ਤੁਸੀਂ ਜੋ ਸਿਆਸੀ ਸਥਿਤੀਆਂ ਬਣਦੀਆਂ ਨਜ਼ਰ ਆਈਆਂ ਉਸ ਉੱਪਰ ਤੁਸੀਂ ਆਪਣਾ ਖਾਸ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ ਔਰ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।